ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਟੋਟਲ ਚੌਦਾਂ ਤੁਹਾਨੂੰ ਦਿਖਾਉਣੇ ਆ। ਦੋ ਪਾਰਟ ਦੇ ਵਿੱਚ ਆਪਾਂ ਵੀਡੀਓ ਬਣਾ ਦਿਆਂਗੇ, ਠੀਕ ਹੈ ਜੀ। ਜ਼ਿਆਦਾਤਰ ਵਹਿੜਾਂ ਨੇ, ਵਿੱਚੋਂ ਕੋਈ ਮੱਝਾਂ ਝੋਟੀਆਂ ਵੀ ਹੈਗੀਆਂ, ਠੀਕ ਹੈ ਜੀ। ਸੋ ਪੂਰੀ ਡਿਟੇਲ ਆਪਾਂ ਵੀਰ ਸਤਨਾਮ ਤੋਂ ਲੈ ਲਾਂਗੇ। ਨਗ ਵਧੇਰੇ ਆ ਤੇ ਤਕਰੀਬਨ ਕੋਈ ਛੇ ਛੇ ਸੱਤ ਸੱਤ ਨਗ ਜਿਹੜੇ ਆ ਆਪਾਂ ਇੱਕ ਇੱਕ ਪੂਰ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ, ਇੱਕ ਇੱਕ ਭਾਗ ਪਾਰਟ ਦੇ ਵਿੱਚ ਦਿਖਾ ਦਿਆਂਗੇ, ਠੀਕ ਹੈ ਜੀ। ਵਹਿੜਾਂ ਜ਼ਿਆਦਾਤਰ ਸੂਈਆਂ ਸਵਾਈਆਂ ਨੇ, ਕੋਈ ਭਰਾ ਆਪਦੀ ਦੋ ਟਾਈਮ, ਚਾਰ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ ਹੈ। ਸੋ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸੋ ਪੱਟੀ ਤੋਂ ਜਿਹੜੀ ਦੋਸਤੋ ਸੜਕ ਆ ਤਰਨ ਤਾਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ, ਲੌਕਾ ਪਿੰਡ ਵੀ ਇਸੇ ਸੜਕ ਦੇ ਉੱਪਰ ਆਉਂਦਾ। ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪੱਟੀ ਸ਼ਹਿਰ ਤੋਂ, ਹਰੀਕੇ ਪੱਤਨ ਤੋਂ ਕੋਈ ਬਾਰਾਂ ਚੌਦਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਸਭ ਕਿਰਪਾ ਬਾਬੇ ਨਾਨਕ, ਚੜ੍ਹਦੀ ਕਲਾ ਜੀ।
ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਮਰ ਜਾਂਦੇ ਛਾਲਾਂ?
ਹਾਂ, ਕਿਰਪਾ ਮਹਾਰਾਜ ਦੀ।
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਸਤਨਾਮ, ਜਿੱਦਾਂ ਆਪਾਂ ਜ਼ਿਕਰ ਕੀਤਾ, ਨਗ ਵੈਸੇ ਟੋਟਲ ਚੌਦਾਂ ਨੇ ਆਪਣੇ ਕੋਲ ਅੱਜ, ਦੋ ਕੁ ਮੱਝਾਂ ਹੋਣਗੀਆਂ ਅੱਜ।
ਹਾਂਜੀ ਹਾਂਜੀ। ਨਹੀਂ ਮੱਝ ਵੀਰ ਜੀ ਕੋਈ ਵੀ ਨਹੀਂ, ਕੱਟੀ ਆ ਪੂਰੀ ਨੀਲੀ ਰਾਵੀ, ਬਹੁਤ ਚੰਗੀ ਜੀ।
ਠੀਕ ਹੈ ਜੀ।
ਹਾਂ, ਬਾਕੀ ਸਾਰੀਆਂ ਵਹਿੜਾਂ ਹੀ ਆ ਜੀ।
ਬਾਕੀ ਸਾਰੀਆਂ ਵਹਿੜਾਂ ਹੀ ਆ ਗਈਆਂ।
ਹਾਂਜੀ, ਇੱਕ ਦੋ ਵਿੱਚ ਤੋਕੜ ਗੱਭਣ ਆ, ਇੱਕ ਵੱਛੀ ਔਂਸਰ ਬੜੀ ਚੰਗੀ ਬਰੀਡ ਵਾਲੀ ਆ।
ਹਾਂਜੀ, ਓਕੇ।
ਇਦਾਂ ਕਰਕੇ ਵੱਛੀਆਂ ਕੋਈ ਗੱਭਣਾ ਕੋਈ ਸੂਈਆਂ ਜੀ।
ਹੂੰ ਰਲਾ ਮਿਲਾ ਕੇ ਮਤਲਬ ਕਿ ਤੋਕੜ ਆਪਣਾ ਦੂਜਾ ਤੋਕੜ ਗੱਭਣ ਨਗ ਤਾਂ ਨਹੀਂਗਾ ਕੋਈ ਅੱਜ?
ਤੇ ਹੈ ਇੱਕ ਵੱਛੀ ਹੈ ਤੋਕੜ ਗੱਭਣ।
ਠੀਕ ਆ ਜੀ।
ਹਾਂ,
ਲਓ ਵੀ ਇੱਕ ਤੋਕੜ ਗੱਭਣ ਨਗ ਆ, ਜ਼ਿਆਦਾਤਰ ਵੱਛੀਆਂ ਦੋਸਤੋ ਸੂਈਆਂ ਸਵਾਈਆਂ ਹੀ ਆ, ਕੋਈ ਗੱਭਣ ਨਹੀਂ ਹੈਗੀਆਂ, ਠੀਕ ਆ ਜੀ। ਤੇ ਜੇਕਰ ਗੱਭਣ ਹੋਈਆਂ ਵੀ ਤੁਹਾਨੂੰ ਵਿੱਚ ਡਿਟੇਲ ਆਪਾਂ ਦੇ ਦਿਆਂਗੇ, ਠੀਕ ਆ। ਤੇ ਇਧਰੋਂ ਸਤਨਾਮ ਵੀਰ ਪਹਿਲੇ ਨੰਬਰੋਂ ਕਿਹੜੇ ਪਾਸੋਂ ਸ਼ੁਰੂਆਤ ਕਰਦੇ ਆ?
ਇੱਧਰ ਕਰ ਲਓ ਵੀਰ ਜੀ, ਆਇਓ।
ਠੀਕ ਆ ਜੀ। ਸੋ ਮਾਲ ਦੋਸਤੋ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਹੁੰਦਾ। ਪਿੱਛੇ ਜੇ ਵੀ ਆਪਾਂ ਕੋਈ ਪੰਜ ਚਾਰ ਦਿਨ ਪਹਿਲਾਂ ਵੀਡੀਓ ਵਿਖਾਈ ਸੀਗੀ, ਕੋਈ ਬਾਰਾਂ ਤੇਰਾਂ ਨਾਗ ਉਸ ਵੀਡੀਓ ਦੇ ਵਿੱਚ ਦਿਖਾਏ ਸੀਗੇ।
ਹਾਂਜੀ
ਅੱਜ ਸਤਨਾਮ ਆਪਣੇ ਕੋਲ ਚੌਦਾਂ ਨਾਗ ਆ ਤੇ ਸਟਾਰਟਿੰਗ ਇਸੇ ਵੱਛੀ ਤੋਂ ਕਰਦੇ ਆਪਾਂ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਕਰ।
ਕੀ ਡਿਟੇਲ ਆ ਭਰਾ?
ਇਹ ਪਲੂਣ ਵੀਰ ਜੀ ਸੂਈ ਪਹਿਲਾਂ ਸੂਆ ਜੀ।
ਪਹਿਲਣ ਵੱਛੀ ਆ।
ਹਾਂ, ਸੂਈ ਨੂੰ ਹੋ ਗਿਆ ਪੰਜਵਾਂ ਚੌਥਾ ਦਿਨ।
ਲਓ ਜੀ, ਪੰਜਾਂ ਚੌਂ ਦਿਨਾਂ ਦੀ ਦੋਸਤੋ ਸੂਈ ਆ ਤੇ ਪਲੂਣ ਪਹਿਲਾ ਸੂਆ ਵੱਛੀ ਆ, ਵੱਡਾ ਕੱਦ ਕਾਠ ਆ।
ਹਾਂਜੀ,
ਮਗਰ ਕੀ ਇਹਦਾ ਬੱਚਾ?
ਮਗਰ ਬੱਚਾ ਜੀ,
ਮਗਰ ਬੱਚਾ ਮੇਲ ਕਾਫ ਆ। ਕਿੰਨੇ ਦਿਨ ਦੱਸਿਆ?
ਪੰਜਵਾਂ ਦਿਨ ਹੋ ਗਿਆ ਵੀਰ ਜੀ।
ਪੰਜਵਾਂ ਦਿਨ। ਕਿੰਨੇ ਬੌਲੇ ਜਾਂ ਦੁੱਧ ਤੇ ਚੱਲਣ ਦੀ?
ਇਹਦੇ ਕੋਲ ਐ ਵੀ ਵੀਹ ਕਿਲੋ ਬਹੁਤ ਤਿਆਰ ਹੈ ਜੀ।
ਵੀਹ ਕਿਲੋ।
ਹਾਂਜੀ,
ਲਓ ਜੀ, ਵੀਹ ਕਿਲੋ ਦੋਸਤੋ ਬੌਲਾ ਇਸ ਵਕਤ ਇਹਦੇ ਥੱਲੇ ਤਿਆਰ ਆ, ਕੋਈ ਪੰਜਾਂ ਚੌਂ ਦਿਨਾਂ ਦੀ ਸੂਈ ਆ। ਕੱਦ ਵੱਡਾ, ਬਾਕੀ ਤੁਸੀਂ ਬਾਡੀ ਬੂਡੀ ਇਹਦੀ ਪੂਰੀ ਸਟਰਕਚਰ ਵੇਖੋ, ਬਿਲਕੁਲ ਫਿਕਸ ਹਵਾਨਾ ਚੱਡਾ, ਖੁੱਚਾਂ ਤੋਂ ਗਿੱਠ ਉੱਚਾ, ਠੀਕ ਆ ਜੀ। ਆ ਵੇਖੋ, ਤੇ ਵੀਹ ਲੀਟਰ ਇਸ ਵਕਤ ਕਰਮ ਵਾਲੀ ਥੱਲੇ ਦੁੱਧ ਹਾਜ਼ਰ ਆ, ਬੌਲਾ ਹਾਜ਼ਰ ਆ।
ਫੇਰ ਤਾਂ
ਇੱਕ ਮਿੰਟ ਪ੍ਰਤਾਪ ਰੋਕੀ। ਆਹ ਦੇਖੋ ਜੀ, ਠੀਕ ਹੈ ਜੀ।
ਮੂੰਹ ਹਰ ਬੜਾ।
ਲਓ ਜੀ, ਹਾਂ ਠੀਕ ਆ। ਲਓ ਵੀ ਮਗਰ ਬੱਚਾ ਇਹਦੇ ਮੇਲ ਕਾਫ ਆ, ਠੀਕ ਆ ਜੀ। ਸੋ ਕੱਦ ਪੂਰਾ ਵੱਡਾ, ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਆਈਡੀਆ ਤੁਸੀਂ ਮੰਨ ਕੇ ਆਇਓ ਵੱਡੇ ਕੱਦ ਵਿੱਚ ਆ।
ਬਾਕੀ ਨਾੜਾਂ ਨੂੜਾਂ ਵੇਖੋ ਜੀ।
ਵੇਨ ਵੂਨ ਕਾਫੀ ਆ, ਹਵਾਨੇ ਚੱਡੇ ਦੇ ਉੱਪਰ ਮੋਟੀਆਂ ਨਾੜਾਂ ਵੇਨਾਂ ਦੋਸਤੋ ਤੁਹਾਨੂੰ ਦੂਰੋਂ ਨਜ਼ਰ ਆ ਜਾਣਗੀਆਂ।
ਚਿਹਰਾ ਵਿਖਾਈਏ ਸੰਧੂ ਸਾਹਿਬ।
ਆਹ ਵੇਖੋ ਜੀ ਲਿਆ।
ਆਹ ਲਓ ਮਹਾਰਾਜ, ਆਹ ਲਓ, ਆਹ ਮੂੰਹ ਮੱਥਾ, ਠੀਕ ਆ। ਬੱਚਾ ਕਿੱਥੇ ਆ ਵੀਰ ਸਤਨਾਮ ਦਾ?
ਆਹ ਗਾੜੀ ਬੱਦਲ ਜੀ।
ਲਓ ਜੀ, ਆਹ ਬੱਚਾ ਵੀ ਤੁਹਾਨੂੰ ਦਿਖਾ ਦਈਏ।
ਬਾਕੀ ਵੇਖੋ ਲੇਵਾ ਥਾਣ ਵੀ ਪੂਰਾ ਵੀਰ ਜੀ ਮੁੱਠੀ ਵਾਲਾ ਜੀ।
ਹਾਂ
ਉਸਮਾਨ ਕੇ ਵਛੀ ਪੂਰਾ ਮੁੱਠੀ ਵਾਲਾ ਥਾਣ, ਇਹ ਵੀ ਐਸੇ ਛੋਟਾ ਵੇਖੋ।
ਹਾਂ, ਬਾਕੀ ਪਹਿਲਾਂ ਬੱਚੀ ਚਵਾਈਆਂ ਚਵਾਈਆਂ ਚ ਆਜੋ, ਹੋਰ ਵੀ ਥਣ ਨਿਕਲ ਆਊਗਾ ਹੋਰ।
ਵੇਖੋ। ਹਾਂ ਹਾਂਜੀ ਹਾਂ, ਪੰਜ ਨਾ ਚੰਗਾ ਲਾ ਕੇ ਪੰਜ ਨਾ ਜੀ।
ਆ ਕਿਹੜਾ ਬੱਚਾ ਪ੍ਰਤਾਪ?
ਆਹ ਗਾੜੀ ਬੱਦਲ ਜੀ।
ਲਓ ਜੀ, ਆਹ ਬੱਚਾ ਜੀ, ਬੱਚਾ ਹੈ ਮਗਰ, ਠੀਕ ਹੈ।
ਹਾਂਜੀ, ਬੱਚਾ ਪੂਰਾ ਬਰੀਡ ਆ ਭਾਈ।
ਹਾਂ ਬਿਲਕੁਲ ਜੀ, ਠੀਕ ਆ। ਤੇ ਸਤਨਾਮ ਮੁੱਲ ਵੀਰ ਦੱਸ ਕੀ ਕਰਦਾ ਇਹਦਾ?
ਮੁੱਲ ਵੀ ਜੀ ਜਿੱਦਾਂ ਵੱਛੀ ਦਾ ਢਾਂਚਾ ਭਾਵੇਂ ਪਚਾਸੀ ਕਰ ਲਈਏ, ਪਰ ਤੁਹਾਨੂੰ ਪਤਾ ਵੀ ਆਪਣਾ ਮੁੱਲ ਹੁੰਦਾ ਬਿਲਕੁਲ ਜਾਇਜ਼, ਜਾਇਜ਼ ਹੀ ਲਿਆ ਤੇ ਜਾਇਜ਼ ਹੀ ਮਾਲ ਦੇਣਾ ਜੀ।
ਹਾਂ ਹਾਂ, ਆ ਜਾਇਜ਼ ਪੱਧਰ ਜਿਹਾ ਕਰਕੇ ਦੇ ਦਈਏ। ਆ
ਮੁੱਲ ਵੀ ਜਿਹੜਾ ਕਰਦੇ ਪਝੱਤਰ ਹਜ਼ਾਰ ਰੁਪਇਆ, ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਬਹੱਤਰ ਦੀ।
ਹਾਂ, ਪਹੁੰਚ ਸੌ ਕਿਲੋਮੀਟਰ ਦਾ ਕਰ ਦਾਂਗੇ ਜੀ।
ਹਾਂ
ਹਾਂਜੀ, ਜੇ ਕੋਈ ਭੈਣ ਭਰਾ ਇੱਥੇ ਆਊ ਵੀਹ ਕਿਲੋ ਚਾਹਾਂਗੇ, ਜੇ ਕੋਈ ਗਰੰਟੀ ਤੇ ਮੰਗਾਊ ਅਠਾਰਾਂ ਕਿਲੋ ਦੀ ਫੁੱਲ ਗਰੰਟੀ ਹੋਊਗੀ।
ਠੀਕ ਆ।
ਹਾਂਜੀ
ਦੁੱਧ ਦਾ ਨਾਲੇ ਸੰਧੂ ਸਾਹਿਬ ਅੱਗੇ ਵੀਡੀਓ ਪਾਈਆਂ, ਦੁੱਧ ਦਾ ਨਹੀਂ ਆਪਣਾ ਝੂਠ ਹੁੰਦਾ, ਜੋ ਦੱਸਾਂਗੇ ਉਹ ਸੱਚ ਹੀ ਹੋਊ।
ਆਪਾਂ ਸਵਾਦ ਤਾਂ ਤਾਂ ਹੀ ਹੈ ਵੀਰ, ਦੁੱਧ ਨੂੰ ਕਿਸੇ ਨੇ ਪਸ਼ੂ ਖਰੀਦਣਾ।
ਹਾਂਜੀ, ਦੁੱਧ ਦਾ ਕਰਕੇ ਵੇਖੋ ਜੀ ਅਗਲੇ ਪੈਸੇ ਲਾਉਣੇ ਆ।
ਦੋ ਹਜ਼ਾਰ ਸੱਤਰ ਚ।
ਪੂਰੇ ਸੱਤਰ ਚ ਪਹੁੰਚ ਕਰਾਂਗੇ। ਹਾਂ,
ਹਾਂਜੀ, ਵੱਡੀ ਵੱਛੀ ਪੂਰੀ ਫੁੱਲ ਵੀਰ ਜੀ ਵੱਡੀ, ਬਾਕੀ ਏਡੀ ਠੰਡੀ ਵੰਗਾ ਪਾਉਣ ਦੀ ਲੋੜ ਕੋਈ ਨਹੀਂ ਕਰਵਾ ਲਓ।
ਲਓ ਜੀ, ਪੂਰੇ ਸੱਤਰ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ। ਉਹ ਦੱਸੀ ਜਾਂਦਾ, ਆਪਾਂ ਹੱਥ ਉੱਤੇ ਲਾ ਕੇ ਵਿਖਾਈ ਦਿੱਤਾ।
ਹਾਂ ਹਾਂਜੀ ਹਾਂਜੀ
ਲਓ ਜੀ, ਕਿਸੇ ਰਕਮ ਦਾ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਕਰਦੀ ਜਾ
ਚੱਡਾ ਵੇਖੋ ਕਰਮ ਵਾਲੀ ਨੂੰ ਬਿਲਕੁਲ ਘਟ ਕੇ ਲੱਗਾ
ਹਾਂਜੀ,
ਬਰਾਬਰ ਜ਼ਿਆਦੀ ਹੈ ਗੱਲ ਦੀ।
ਥਣ, ਠੀਕ ਆ ਜੀ।
ਉਹ ਥੋੜੀ ਕਰਦੀ।
ਸੋ ਸੱਤਰ ਹਜ਼ਾਰ ਦੇ ਵਿੱਚ ਪਹੁੰਚ ਆ ਐਂਡ ਤੋਂ ਐਂਡ, ਹਨਾ ਜੀ?
ਹਾਂਜੀ ਹਾਂਜੀ,
ਠੀਕ ਆ। ਇੱਧਰ ਵੀਰ ਸਤਨਾਮ ਅਗਲੇ ਪਾਸੇ ਆਪਣੇ ਕੋਲ ਆ ਆ ਗਈ ਇੱਕ ਵਾਈਟ ਰੰਗ ਦੇ ਵਿੱਚ ਬੱਗੀ ਕਬੂਤਰੀ ਆ।
ਇਹ ਆ ਗਈ ਬੱਗੀ ਕਬੂਤਰੀ। ਆ ਛੇ ਦੰਦ।
ਆ ਬਰਫ ਵਰਗਾ ਰੰਗ ਕਰਮ ਵਾਲੀ ਦਾ, ਚਿੱਟੀ ਹੈ।
ਹਾਂਜੀ, ਮਗਰ ਵੱਛੀ
ਆ ਦੇਖੋ ਜੀ, ਬਹੁਤ ਸੋਹਣੀ ਆ ਬੱਚੀ ਹੈ, ਪਲੂਣੀ ਆ ਵੀ, ਬਹੁਤ ਦੰਦੀ ਕਰਾ ਦੋ ਨੋਟ।
ਪਲੂਣ ਪਲੂਣ ਦੰਦ ਵਿਖਾ ਦੀ ਮਾੜੀ ਇੱਥੇ ਵਿਖਾ ਦੀ।
ਲਓ ਵੀ ਪਲੂਣ ਪਹਿਲਾ ਸੂਆ ਬੱਚੀ ਆ। ਬਾਕੀ ਆ ਦੇਖੋ
ਦੇਖੋ ਜੀ, ਵੇਖੋ ਕਣੀਆਂ ਦੋਵੇਂ, ਹਾਂ ਦੋਵੇਂ ਤੁਹਾਨੂੰ ਇੱਧਰ ਦੋ ਪਾਸੇ ਖਲੋਤੇ।
ਕੰਨੀਆਂ ਖਲੋਤੀਆਂ ਆ, ਦੋ ਪਾਸੇ ਕੰਨੀਆਂ ਖਲੋਤੀਆਂ ਨੇ।
ਹਾਂ,
ਲਓ ਵੀ ਠੀਕ ਆ ਜੀ, ਕੰਨੀਆਂ ਖਲੋਤੀਆਂ ਦੋਸਤੋ, ਅਜੇ ਜਵਾਨ ਨਹੀਂ ਹੋਈਗੀ ਬੱਚੀ, ਤਕਰੀਬਨ ਕੋਈ ਸਾਢੇ ਤਿੰਨ ਚਾਰ ਚਾਰ ਸਾਲ ਦੀ ਉਮਰ ਆ।
ਚਲੋ ਜੀ।
ਤੇ ਆਹ ਬੱਚੀ ਦਾ ਰੰਗ ਵੇਖੋ ਤੁਸੀਂ ਕਰਮਾਂ ਵਾਲੀ ਦਾ, ਬਿਲਕੁਲ ਲਿਸ਼ਕੂ ਲਿਸ਼ਕੂ ਕਰਦਾ, ਇੱਕ ਰੰਗ ਆ ਬਿਲਕੁਲ ਵਾਈਟ। ਅੱਜ ਦਿਨ ਕਿੰਨੇ ਹੋ ਗਏ ਵੀਰੇ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਵੀਹ ਬਾਈ ਦਿਨ ਹੋ ਗਏ।
ਵੀਹ ਬਾਈ ਦਿਨ ਹੋ ਗਏ। ਬੱਚਾ ਕੀ ਇਹਦੇ ਮਗਰ?
ਮਗਰ ਵੱਛੀ ਬੜੀ ਟੌਪ ਦੀ ਜੀ।
ਲਓ ਜੀ, ਮਗਰ ਵੀ ਬੱਚੀ ਏ, ਆਪ ਵੀ ਬੱਚੀ ਆ।
ਹਾਂ,
ਆਹ ਦੇਖੋ ਜੀ, ਬਹੁਤ ਖੂਬਸੂਰਤ ਇੱਕ ਰੰਗ ਵਾਈਟ ਦੇ ਵਿੱਚ ਆ, ਤੇ ਆਹ ਨੁਕਰੀ ਘੋੜੀ ਵਰਗਾ ਰੰਗ ਆ ਕਰਮਾਂ ਵਾਲੀ ਦਾ, ਠੀਕ ਆ ਜੀ, ਵਾਈਟ ਰੰਗ ਦੇ ਵਿੱਚ।
ਜਿਹੜਾ ਵਿਖਾ ਜਿਹੜਾ
ਫੇਸ ਵਿਖਾ ਦੇ ਪ੍ਰਤਾਪ ਇੱਕ ਵਾਰੀ ਮਾੜਾ ਜਿਹਾ। ਆਹ ਵੇਖੋ ਬਈ,
ਫਿਰ ਬਹਾਨੇ ਦੀ ਦੇਖੋ ਪੂਰੀ ਫਿਕਸ ਆ ਜੀ।
ਹਾਂ ਬਹੁਤ ਵਧੀਆ। ਦੁੱਧ ਕਿੰਨਾ ਦੱਸਿਆ ਥੱਲੇ?
ਦੁੱਧ ਵੀਰ ਜੀ ਪੰਦਰਾਂ ਕਿਲੋ ਹੋਊਗਾ।
ਪੰਦਰਾਂ ਕਿਲੋ ਆ।
ਹਾਂ,
ਲਓ ਜੀ, ਪੰਦਰਾਂ ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਥਣ ਵੀ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਹੱਥੀ ਮੁੱਠੀ ਵਾਲਾ ਥਣ, ਸਪੇਸ ਗੈਪ ਬਹੁਤ ਵਧੀਆ, ਤਕਰੀਬਨ ਕੋਈ ਚੱਪੇ ਚੱਪੇ ਦੇ ਥਣ ਲੱਗਾ ਦੂਰੀ ਤੇ, ਠੀਕ ਆ। ਆਹ ਵੇਖੋ,
ਚਵਾ ਕੇ ਅਹ ਪਸਮਾ ਕੇ ਵੀਰ ਜੀ ਬਹੁਤ ਥਾਂ ਹੋਈ, ਚਵਾ ਪਸਮਾ ਪਰੇ ਖੇਡਾਂ ਲੱਗੀਆਂ।
ਅੱਛਾ ਜੀ, ਵੀ ਗੱਲਾਂ ਹੀ ਪਰੇ ਦੀਆਂ।
ਹਾਂਜੀ ਹਾਂਜੀ ਹਾਂਜੀ।
ਇਹੋ ਜਿਹੜਾ ਵੀ ਡਾਕਟਰ ਨਾਲ
ਹਾਂ
ਉਹ ਥੋੜਾ ਮਾਲ ਆਇਆ ਹੁੰਦਾ ਤੁਹਾਡਾ ਨਵਾਂ ਮਾਲ ਘਰਾਂ ਘਰਾਂ ਦਾ।
ਹੂੰ ਆਹ ਦੇਖੋ ਜੀ।
ਕੁਛ ਨਹੀਂ ਆਖਣਾ, ਕੁਛ ਨਹੀਂ
ਠੀਕ ਆ, ਬੱਚਾ ਵਿਖਾਈਏ ਤਾਂ।
ਆਹ ਵੱਛੀ ਹੈ ਜੀ।
ਆ ਬੱਚਾ ਮਗਰ ਵਾਕਈ ਬੁਲਬੁਲ ਦਾ ਬੱਚਾ ਹੀ ਹੈ ਕਿਹੜਾ ਹਾ ਹੈ।
ਆਹ ਵੇਖੋ, ਆਹ ਆ ਰਹੀ ਹੈ ਜੀ ਵੱਛੀ ਪੂਰੀ ਫੁੱਲ, ਆਹ ਬਹੁਤ ਹੀ ਜ਼ਿਆਦਾ ਚੰਗੀ ਵੱਛੀ ਹੈ।
ਲੈ ਸੋਹਣੀ ਪਿ- ਪਿੱਠ ਪੁੜੇ ਦੀ ਆ। ਲਓ ਜੀ, ਆ ਬੱਚੀ ਹੈ ਮਗਰ।
ਹਾਂ, ਇਹ ਆਪ ਉਹਨਾਂ ਦੱਸੀ ਜੀ ਏਬੀਐਸ ਦੇ ਬਰੂਡ ਦੀ, ਇਹਦਾ ਵੀ ਹੁਣ ਸਾਨੂੰ ਖਿਆਲ ਜਿਹਾ ਉੱਕ ਗਿਆ, ਦੱਸਿਆ ਤਾਂ ਹੈਗਾ ਪਰ ਉਹ ਨਿਕਲ ਗਿਆ ਦਿਮਾਗੋਂ, ਗੱਲ ਨਿਕਲ ਗਈ।
ਤੇ ਸਤਨਾਮ ਰੇਟ ਇਹਦਾ ਦੱਸ ਵੀਰੇ। ਅੱਛਾ, ਮੈਂ ਸੀਮਨ ਚੰਗੇ ਦੀ ਬੱਚੀ ਦੱਸੋ ਨਹੀਂ ਡਈ ਆ।
ਹਾਂ ਹਾਂਜੀ ਹਾਂਜੀ।
ਅੱਛਾ, ਇਹ ਦਵਾਂਗੇ ਕਿੰਨੇ ਦੀ ਅੱਜ?
ਮੁੱਲ ਵੀਰ ਜੀ ਭਾਵੇਂ ਇਹਦਾ ਵੱਛੀ ਦਾ ਪੈਂਹਠ ਹਜ਼ਾਰ ਰੁਪਇਆ ਕਰ ਲਈਏ, ਮੁੱਲ ਦਾ ਆਪਾਂ ਕਰਦੇ ਹਾਂ ਸੱਠ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਦੀ ਵਿੱਚੋਂ ਛੋਟ ਕਰ ਦਾਂਗੇ, ਅਠਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਆ ਅਠਵੰਜਾ ਦੀ, ਹੋਰ ਲੈਸ ਚੋਂ ਲੈਸ ਕਰਕੇ
ਹਾਂਜੀ ਹਾਂਜੀ।
ਕਰ ਦਿੰਨੇ ਦੋ ਹਜ਼ਾਰ ਰੁਪਇਆ ਔਰ ਪਚਵੰਜਾ ਦੀ ਕਰ ਦਾਂਗੇ ਸੰਧੂ ਸਾਹਿਬ।
ਵੀ ਕਸਰਾਂ ਕੱਢ ਕੇ ਪਚਵੰਜਾ ਦੀ ਦੇ ਲੈ।
ਉਹ ਨਹੀਂ ਹੁੰਦਾ ਧੱਕਾ ਜਾਂਦੇ ਪਚਵੰਜਾ ਹਜ਼ਾਰ ਦੀ ਆ ਨਾ ਬੱਚੀ ਪਹੁੰਚ ਵਿੱਚ ਹੀ।
ਵੱਛੀ ਕਿਸ ਤਰ੍ਹਾਂ ਦੀ ਉਹਦਾ ਹੋਇਆ ਉਹਦਾ ਹੋਇਆ
ਲਓ ਜੀ, ਪਚਵੰਜਾ ਹਜ਼ਾਰ ਦੀ ਜੋੜੀ ਮਿਲ ਜਾਣੀ ਹੈ, ਮਗਰ ਬੱਚੀ ਏ ਤੇ ਚੰਗੇ ਸੀਮਨ ਦੀ ਆ, ਪੰਦਰਾਂ ਕੁ ਕਿਲੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ।
ਮਗਰ ਵੱਛੀ ਬਹੁਤ ਆਉਂਦੀ ਪੰਦਰਾਂ ਕਿਲੋ ਜਿੱਦਾਂ ਕੋਈ ਮਰਜ਼ੀ ਭੈਣ ਭਰਾ ਭਾਵੇਂ ਕੋਈ ਗਰੰਟੀ ਤੇ ਲੈ ਜੇ, ਭਾਵੇਂ ਕੋਈ ਇੱਥੇ ਆ ਕੇ ਤਸੱਲੀ ਕਰੇ, ਤਸੱਲੀ ਕਰਾਵਾਂਗੇ।
ਦੁੱਧ ਦੇ ਵਿੱਚ ਆਪਾਂ ਸਤਨਾਮ ਪਹਿਲਾਂ ਹੀ ਵਾਰ-ਵਾਰ ਕਿਹਾ ਵੀ ਕਿਲੋ, ਹਾਂ ਪਾਈਆ ਤੋਂ ਕਿਲੋ ਦੀ ਕੋਈ ਚੱਕਰ ਨਹੀਂ ਵੀ ਪੰਦਰਾਂ ਦਸ ਕੇ ਅੱਠ ਸੱਤ ਕਿਲੋ ਘੱਟ ਉਹ ਕੰਮ ਨਾ ਹੋਵੇ।
ਨਾ ਵੀਰ ਜੀ ਨਾ ਦੁੱਧ ਆ ਨਹੀਂ, ਚਲੋ ਪਾਈਆ ਅੱਧਾ ਕਿਲੋ ਦੀ ਸੌ ਨਹੀਂ ਦਿੱਤੀ ਜਾਂਦੀ, ਇਹ ਨਹੀਂ ਵੀ ਪੰਦਰਾਂ ਦੱਸਿਆ ਸੱਤ ਕਿਲੋ ਉਹ ਕੰਮ ਨਹੀਂ। ਹਾਂ ਉਹ ਕੰਮ ਨਹੀਂ ਹੈਗਾ ਦੁੱਧ ਮਤਲਬ ਜਿੰਨਾ ਦੱਸਾਂ ਜਿੰਨਾ ਉਹ ਨਾ ਦੱਸਾਂ।
ਹਾਂ,
ਨਾਲੇ ਸੰਧੂ ਸਾਹਿਬ ਅਸੀਂ ਕਮਾਈ ਕਰਨੀ, ਅਸੀਂ ਦੁੱਧ ਦਾ ਝੂਠ ਮਾਰ ਕੇ ਥੋੜੀ ਵੀ ਇੱਕ ਦਿਨ ਪਾਉਣਗੇ ਤੇ ਮੁੜ ਕੇ ਪਾਉਣਾ,
ਆ ਬਾਅਦ ਚ ਆਉਣਾ ਨਹੀਂ ਕਿਤੇ, ਗੱਲ ਤੇ
ਹਾਂ
ਇਹ ਕੰਮ ਨਹੀਂ ਗਾ।
ਹੋਇਆ ਬਿਲਕੁਲ ਤੇ ਚੰਗੀ ਗੱਲ ਆ।
ਹਾਂਜੀ। ਬਾਕੀ ਘਰਾਂ ਦਾ ਬੁੱਟਾਂ ਦਾ ਵੇਖੋ ਤੁਹਾਡੇ ਸਾਹਮਣੇ ਲਿਬੜਿਆ ਤਿਬੜਿਆ ਮਾਲ, ਬੁੱਟਾਂ ਦਾ ਘਰਾਂ ਦਾ ਮਾਲ ਆ।
ਹਾਂ ਹਾਂ
ਦੋ ਚਾਰ ਦਿਨ ਮੱਛੀਆਂ ਮਨ ਨੂੰ ਖਾ ਕੇ ਹੋਰ ਦੋ ਤੇ ਆਉਣਗੀਆਂ।
ਬਿਲਕੁਲ। ਲਓ ਜੀ, ਅੱਜ ਪੰਦਰਾਂ ਕਿਲੋ ਦਾ ਸੌਦਾ ਤੁਸੀਂ ਕਰ ਲਿਓ ਪਚਵੰਜਾ ਹਜ਼ਾਰ ਦੇ ਵਿੱਚ, ਪਹੁੰਚ ਸੌ ਕਿਲੋਮੀਟਰ ਹੀ ਆ।
ਕਰਦਾ ਕਰਦਾ ਕਰ ਪਹੁੰਚ ਕਰਦਾ ਵੀਰ ਜੀ।
ਚਲੋ ਜੀ, ਅੱਗੇ ਨੈਕਸਟ ਇੱਧਰ ਆ ਜਾਈਏ ਤੇ ਇੱਕ ਆਪਣੇ ਕੋਲ ਸਤਨਾਮ ਵੀਰ ਇੱਕ ਆਹ ਵੈੜ ਖੜੀ ਹੈ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਇਹ ਪਰਸੋਂ ਹੀ ਸੂਈ ਹੈ, ਮਗਰ ਵੱਛੀ ਬਹੁਤ ਆਉਂਦੀ, ਜਰਸੀ ਸਾਹੀਵਾਲ ਕ੍ਰਾਸ ਜੀ ਆ, ਨਾੜੂ ਦੇ ਬੱਚਾ।
ਲਓ ਜੀ, ਦੂਜਾ ਹੀ ਸੂਬਾ। ਠੀਕ ਹੈ ਜੀ, ਬੱਚਾ ਮਗਰ ਦੋਸਤੋ ਤੁਹਾਨੂੰ ਦਿਖਾ ਦਵਾਂਗੇ ਆਪਾਂ।
ਹਾਂ ਲੈ ਜੀ।
ਠੀਕ ਹੈ ਜੀ, ਪਹਿਲਾਂ ਇੱਕ ਵਾਰੀ ਵੈੜ ਦਿਖਾ ਦਈਏ ਪ੍ਰੋਪਰ।
ਹਾਂ
ਇਹ ਪਰਸੋਂ ਦੀ ਸੂਈ ਆ, ਦੂਜਾ ਸੂਆ, ਮਗਰ ਇਹਦੇ ਵੱਛੀ ਆ। ਠੀਕ ਹੈ ਜੀ, ਕ੍ਰੋਸ ਜਾਂਗਾ ਮਗਰ ਵੱਛੀ ਦਾ।
ਹਾਂ ਫਿਕਸ ਬਹਾਨੇ ਦੀ ਇਹ ਵੀ ਜੀ।
ਤੇ ਇਹ ਹੁਣ ਬੌਲੇ ਤੇ ਕੀ ਸਥਿਤੀ ਸਤਨਾਮ?
ਇਹਦੇ ਕੋਲ ਐਡਾਂ ਦੇ ਵਿੱਚ ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ।
ਲਓ ਜੀ, ਤੇਰਾਂ ਚੌਦਾਂ ਕਿਲੋ ਦੋਸਤੋ ਬੌਲਾ ਹੀ ਬੌਲਾ ਹੈ ਹਜੇ ਇਸ ਵੈੜ ਦੇ ਥੱਲੇ। ਬਾਕੀ ਅੰਗ ਤੁਸੀਂ ਵੇਖ ਸਕਦੇ ਜੀ। ਠੀਕ ਹੈ ਜੀ, ਐਚ ਐਫ ਦੇ ਵਿੱਚ ਕੋਈ ਥੋੜਾ ਜਿਹਾ ਜਰਸੀ ਦਾ ਕ੍ਰੋਸ ਮੰਨ ਲਿਓ ਤੁਸੀਂ। ਬਾਕੀ ਹਵਾਨੇ ਚੱਡੇ ਦੀ ਆ ਫਾੜੀ ਵਾਲਾ ਚੱਡਾ। ਠੀਕ ਹੈ ਜੀ,
ਥਾਣ ਵੀ ਬਹੁਤ ਬਣਾਉਂਦੀ ਰੋਕ ਰੋਕ ਦਾ।
ਹਾਂ ਆਹ ਦੇਖੋ ਜੀ। ਠੀਕ ਹੈ,
ਚੱਲ
ਚੋਣ ਜਾਂਦੀ ਤਾਂ ਸਤਨਾਮ ਚਲੋ ਆਪਾਂ ਵਾਰੀ ਵਾਰੀ ਇਕੱਲੇ ਇਕੱਲੇ ਪਸ਼ੂ ਤੋਂ ਵੀ ਪੁੱਛਾਂਗੇ, ਇੱਕੇ ਵਾਰ ਹੀ ਮਤਲਬ ਸਾਰੇ ਪਸ਼ੂਆਂ ਦਾ ਕੋਈ ਉੱਨੀ ਇੱਕੀ ਹੋਈ ਤਾਂ ਦੱਸ ਦਿਆ ਜੀ।
ਚੋਣ ਨੂੰ ਵੀਰ ਜੀ ਚੋਣ। ਹਾਂ ਇੱਕ ਤੋਂ ਇੱਕ ਪਰੇ ਹੋਊ ਜੀ, ਜੇ ਕੋਈ ਗਲਤ ਹੋਊਗੀ ਪਹਿਲਾਂ ਦੱਸਾਂਗੇ, ਚਵਾਈ ਇੱਕ ਤੋਂ ਇੱਕ ਪਰੇ ਹੋਊ।
ਆਹ ਲਓ ਵੀ, ਇਹਦਾ ਬੱਚਾ ਇੱਕ ਵਾਰ ਤੁਹਾਨੂੰ ਆਪਾਂ ਦਿਖਾਉਣੇ ਆ, ਮਗਰ ਵੱਛੀ ਆ, ਬੱਚਾ ਦਿਖਾ ਦਿੰਦੇ ਤੁਹਾਨੂੰ।
ਆਹ ਹੀ ਵੱਛੀ ਜੀ, ਹਾਂਜੀ ਹਾਂਜੀ।
ਆਹ ਵੇਖੋ ਤੁਸੀਂ, ਜਰਸੀ ਦਾ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਿਓ।
ਆਹ ਵੇਖੋ ਨਾੜੀਆਂ ਨਾਲ ਹੀ ਹਲੇ।
ਆਹ ਬੱਚਾ ਇੱਕ ਰੰਗ ਬਿਲਕੁਲ ਕਾਫੀ ਕਲਰ ਹੈ।
ਹੂੰ
ਆਹ ਦੇਖੋ, ਆਹ ਮਗਰ ਬੱਚਾ ਜੀ, ਅੱਜ ਤੀਜਾ ਕੁ ਦਿਨ ਹੈਗਾ, ਠੀਕ ਆ ਜੀ ਸੂਈ ਨੂੰ।
ਵੱਛੀ ਹੈ ਜੀ। ਹਾਂ
ਤੇ ਬੋਲੇ ਬੋਲਾ ਕਰਮ ਵਾਲੀ ਥੱਲੇ ਕੋਈ ਤੇਰਾਂ ਚੌਦਾਂ ਲੀਟਰ ਹੈ।
ਹਾਂਜੀ ਹਾਂਜੀ, ਜਿਹੜਾ ਚੋਣ ਵਾਲਾ।
ਹਾਂ,
ਠੰਡੀ ਧੀਰੀ ਬਹੁਤ, ਭਾਵੇਂ ਵੰਗਾ ਪਾਓ ਭਾਵੇਂ ਤਾਂ ਚੋ।
ਤੇ ਸਤਨਾਮ ਇਹਦਾ ਮੁੱਲ ਕੀ ਕਰਨਾ?
ਮੁੱਲ ਵੀਰ ਜੀ ਭਾਵੇਂ ਇਹਦਾ ਵੀ ਪਚਵੰਜਾ ਕਰ ਲਈਏ, ਚੰਗੀ ਵਜਨ ਵਾਲੀ ਆ।
ਹਾਂ,
ਤੇ ਇਹ ਆਪਾਂ ਬਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਬਵੰਜਾ ਦੀ,
ਹਾਂ, ਪੰਜ ਸੌ ਹੋਰ ਛੱਡ ਦਾਂਗੇ, ਸਾਢੇ ਇਕਵੰਜਾ ਦੀ ਕਰ ਦਾਂਗੇ।
ਸਾਢੇ ਇਕਵੰਜਾ ਦੀ, ਠੀਕ ਹੈ ਜੀ,
ਹਾਂਜੀ ਹਾਂਜੀ।
ਪੂਰੇ ਪੰਜਾਹ ਹਜ਼ਾਰ ਦੀ ਕਰ ਦਾਂਗੇ।
ਪੂਰੇ ਪੰਜਾਹ ਹਜ਼ਾਰ ਦੀ।
ਹਾਂ ਹਾਂ,
ਪੰਜ ਉਂਗਲਾਂ ਖੜੀਆਂ ਹੋ ਗਈਆਂ, ਠੀਕ ਆ।
ਆਹ
ਲਓ ਜੀ, ਪੂਰੇ ਪੰਜਾਹ ਹਜ਼ਾਰ ਦੀ ਦੋਸਤੋ ਉਹੀ ਸੌ ਕਿਲੋਮੀਟਰ ਦੇ ਵਿੱਚ ਪਹੁੰਚ ਆ।
ਹਾਂਜੀ,
ਵੱਛੀ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਆ, ਥਣਾ ਥੁਣਾ ਦੀ ਸਾਫ਼ ਆ, ਕੋਈ ਆਪਾਂ ਨੇੜਿਓਂ ਦਿਖਾ ਦਿੰਦੇ, ਕੋਈ ਜਿਹੜਾ ਕਹਿ ਦਈਏ ਨਾ ਵੀ ਕੋਈ ਥਣ ਫੁੱਟਿਆ ਨਹੀਂਗਾ ਜਾਂ ਕੋਈ ਪਿਲਕਰਾ ਨਹੀਂਗਾ, ਕਿਉਂਕਿ ਥੋੜਾ ਲਾਗੇ ਵਿਖਾਉਣ ਦਾ ਇਹੋ ਹੀ ਮੇਰਾ ਹੁੰਦਾ ਵੀ ਕਿਸੇ ਇੱਥੇ ਆਣ ਕੇ
ਬਹੁਤ ਹੀ ਜ਼ਿਆਦੀ। ਹਾਂ ਹਾਂ, ਨਾ ਨਾ ਕੋਈ ਐਸ ਹਾਂ ਬਿਲਕੁਲ ਸਾਫ ਸੁਥਰੀ ਆ। ਹਾਂ, ਪਸਮਾ ਕੇ ਵੀਰ ਜੀ ਬਹੁਤ ਕਰਦੀ ਕਰਮਾ ਦੀ। ਫਿਰ ਲੇਵੇ ਨੂੰ ਵੇਖੋ ਪੂਰੀ ਫਿਕਸ ਆ, ਫਾਰੀ ਵਾਲਾ ਚੱਡਾ।
ਬੰਦ ਲੇਵੇ ਤੇ ਕਰਮ ਵਾਲੀ ਹੈ।
ਹਾਂਜੀ,
ਇੱਧਰ ਸਤਨਾਮ ਆਪਣੇ ਕੋਲ ਨੈਕਸਟ ਆ ਆ ਗਈ ਬੈੜ ਇੱਕ
ਇਹ ਵੀਰ ਜੀ ਵੱਛੀ ਬਹੁਤ ਜ਼ਿਆਦਾ ਚੰਗੀ ਆ, ਥੋੜੀ ਜਿਹੀ ਲਸੇਰਾ ਪਨ, ਦੂਜਾ ਸੂਆ ਸੂਈ ਜੇ।
ਲੱਸੀ ਆ ਥੋੜੀ ਜਿਹੀ, ਹਾਂ
ਹਾਂ, ਸੂਈ ਨੂੰ ਕੋਈ ਹੋ ਗਏ ਤਾਂ ਆਪਣੇ ਗਿਆਰਾਂ ਬਾਰਾਂ ਦਿਨ ਹੋ ਗਏ ਆ ਜੀ।
ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ,
ਹਾਂ, ਇਹਦੇ ਕੋਲ ਐ ਟਾਈਮ ਇਹਦੇ ਕੋਲ ਚੌਦਾਂ ਕਿਲੋ ਦੁੱਧ ਹੋਊਗਾ ਜੀ।
ਚੌਦਾਂ ਕਿਲੋ ਦੁੱਧ, ਦੂਜਾ ਸੂਆ, ਗਿਆਰਾਂ ਬਾਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ
ਵੱਛੀ ਮਗਰ ਦੇ ਬੱਚਾ, ਮਗਰ ਬੱਚਾ ਇਹਦੇ।
ਹਾਂਜੀ, ਵੱਛਾ ਜੀ, ਵੱਛਾ ਵੱਛਾ ਵੱਡੇ ਢਾਂਚੇ ਦੀ ਵੱਛੀ ਹੈ, ਚਲੋ ਥੋੜੀ ਜਿਹੀ ਕਿਸੇ ਸਾਂਭੀ ਘੱਟ, ਥੋੜੀ ਫਿੱਕੀ ਆ ਜੀ।
ਹਾਂ ਲਓ ਜੀ, ਥੋੜਾ ਜਿਹਾ ਤੁਹਾਨੂੰ ਫਿੱਕਾ ਬੰਦੇ ਨਜ਼ਰ ਆਊਗਾ ਬੈੜ ਦੇ ਵਿੱਚ, ਕਈ ਵਾਰ ਥੋੜੀ ਜੀ ਪਸ਼ੂ ਵੱਡਾ ਹੁੰਦਾ, ਥੋੜੀ ਸਾਂਭ ਸੰਭਾਲ ਕਈ ਵਾਰ ਨਹੀਂ ਹੁੰਦੀਗੀ।
ਸੌ ਹਾਂਜੀ, ਹੂੰ
ਤੇ ਇਸ ਵਕਤ ਚਵਾਉਣਾ ਤੇਰਾਂ ਚੌਦਾਂ
ਚੌਦਾਂ ਕਿਲੋ ਵੀਰ ਜੀ ਜਿੱਦਾਂ ਮਰਜ਼ੀ ਵੇਖਿਆ ਹੋਵੇ ਕੰਡੇ ਤੇ ਚਾੜ ਦੇ।
ਚੌਦਾਂ ਹੈ ਜੀ, ਠੀਕ ਆ, ਚੌਦਾਂ ਲੀਟਰ ਦੋਸਤੋ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ।
ਹਾਂਜੀ
ਆ ਮੂੰਹ ਮੱਥੇ ਤੋਂ ਆ, ਬਿਲਕੁਲ ਸਟੇਟ ਪੜਾ, ਛੋਟਾ ਕੰਨ, ਬੋਦੀ ਵਾਲੀ ਵੱਛੀ ਆ, ਤੇ ਪ੍ਰਿੰਟ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ ਆ। ਡੋਰ ਸਪੋਰਟ ਜਿਹੜੇ ਤੁਸੀਂ ਆ ਦੇਖ ਹੀ ਰਹੇ ਜੇ,
ਹਾਂਜੀ, ਤੇ ਥਣ ਥੋੜੀ ਸੋਹਣਾ ਲੱਗਾ ਆਹ ਬੱਚਾ ਜੀ ਇਹਦਾ।
ਠੀਕ ਹੈ ਜੀ। ਆਹ ਬੱਚਾ ਆ ਗਿਆ ਮਗਰ, ਲਓ ਜੀ ਆਹ ਬੱਚਾ ਮਗਰ, ਠੀਕ ਆ
ਆਹ ਇਹ ਬੱਚਾ ਜੀ ਠੰਡੀ ਧੀਰੀ ਬਹੁਤ, ਭਾਵੇਂ ਵੰਗਾ ਪਾਓ ਭਾਵੇਂ ਏਦਾਂ ਚੋ।
ਠੀਕ ਆ। ਅੱਛਾ ਸਤਨਾਮ ਵੀਰ, ਕੀ ਮੰਗ?
ਵੱਛੀ ਦੇ ਵੀਰ ਜੀ ਭਾਵੇਂ ਇਹਦਾ ਵੀ ਪੰਜਾਹ ਪਚਵੰਜਾ ਜੋ ਮਰਜ਼ੀ ਮੁੱਲ ਕਰੀ ਜਾਏਗੀ, ਇਹ ਆਪਾਂ ਦੇ ਦਾਂਗੇ ਹਜ਼ਾਰ ਛੱਡ ਦਾਂਗੇ ਪੰਜਾਹ ਹਜ਼ਾਰ ਚ, ਪਹੁੰਚ ਕਰ ਦਾਂਗੇ ਉਣੰਜਾ ਹਜ਼ਾਰ ਚ।
ਹਾਂਜੀ, ਨੰਜਾ ਦੀ,
ਹਾਂਜੀ ਹਾਂ,
ਨੰਜਾ ਦੀ ਪਹੁੰਚ
ਨਿੰਜੇ ਦਾ ਖੜਾ ਲਾਉਣਾ, ਹਜ਼ਾਰ ਹੀ ਹੋਰ ਛੱਡ ਦਾਂਗੇ ਸੰਧੂ ਸਾਹਿਬ ਦੇ, ਇੱਕ ਹਜ਼ਾਰ ਹੋਰ ਛੱਡਾਂਗੇ
ਵੀ ਨੰਜਾ ਦਾ ਖਾੜਾ ਲਾਉਣਾ ਵਾ। ਠੀਕ ਆ ਠੀਕ ਆ। ਲਓ ਜੀ, ਨੰਜਾ ਹਜ਼ਾਰ ਦੇ ਵਿੱਚੋਂ ਹੋਰ
ਤੇ ਹਜ਼ਾਰ ਰੁਪਇਆ ਛੋੜ
ਉਹ ਲਜਾਰ ਘੜੀ ਮੁੜੀ ਸ਼ੋਰ
ਹਾਂ ਆਹੋ ਅੜਤਾਲੀ,
ਕੋਈ ਨਹੀਂ ਹੁੰਦਾ, ਹਜ਼ਾਰ ਰੁਪਇਆ ਛੋੜ ਥੋੜੀ ਜਿਹੀ ਸਲੇਰੀ ਕਰਕੇ ਆ ਦਿੱਤਾ।
ਮੇਰੀ ਵੱਛੀ ਚਲੋ ਵੀਰ ਕੋ ਚੰਗੀ ਵੀਰ
ਆਹ ਅੜਤਾਲੀ ਹਜ਼ਾਰ ਦੇ,
ਹਾਂ
ਜੀ ਸੇਵਾ ਕੋ ਨਸਲ ਬਰੀਡ ਵੀ ਪੂਰੀ, ਢਾਂਚਾ ਪੂਰਾ, ਲੇਵੇ ਦੀ ਵੇਖੋ ਕਿੱਡੀ ਸਾਫ਼ ਆ।
ਹਾਂ
ਦੁੱਧ ਵੀ ਕਰਮਾਂ ਕੋ ਪੂਰਾ, ਚਲੋ ਥੋੜੀ ਜਿਹੀ ਸੂਸਾ ਜਾਈ ਕਰਕੇ ਮੰਨ ਲਓ ਜਾਂ ਜਿੱਦਾਂ ਥੋੜੀ ਫਿੱਕੀ ਆ।
ਆ ਫਿੱਕੀ ਆ, ਉਹ ਤਾਂ ਆਪਾਂ ਨੋਟ ਕਰਾ ਦਿੱਤਾ।
ਹਾਂ, ਫੇਸ ਫੂਸ ਪੂਰਾ ਇੱਕ ਨੰਬਰ ਦਾ।
ਅੜਤਾਲੀ ਹਜ਼ਾਰ ਦੀ ਹੋ ਗਈ ਅੱਜ,
ਹਾਂ,
ਹਾਂ,
ਠੀਕ ਆ ਭਰਾ। ਲਓ ਜੀ, ਅੜਤਾਲੀ ਹਜ਼ਾਰ ਦੀ, ਸੰਤਾਲੀ ਦੀ
ਨਹੀਂ ਸੰਤਾਲੀ ਦੀ ਕਰਤੀ ਕਿ ਇਹਨੇ ਫੇਰ
ਚਾਲੀ ਦੀ
ਦੋ
ਭੁਲੇਖਾ ਪਊਗਾ,
ਛੋੜ ਨੂੰ ਕਰ ਦਿੱਤੀ ਆ।
ਲੈਸ ਹੋ ਗਈ, ਦੋ ਲੈਸ ਹੋ ਗਈ ਨਾ,
ਹਜ਼ਾਰ ਛੋੜ ਕੇ ਹਾਂ ਦੋ ਹਾਂ
ਹਾਂ
ਬਸ ਠੀਕ ਆ ਸਰ।
ਉਹ ਮੁੜ ਕੇ ਫੇਰ ਭਾਈ ਭਰਾ ਆਖੂਗਾ ਵੀ ਦੋ ਰਾ ਛੱਡਿਆ ਤੁਸੀਂ ਫੇਰ ਕੀ ਕਰਨਾ।
ਆ ਨਹੀਂ, ਸੰਤਾਲੀ ਹਜ਼ਾਰ ਦੀ ਹੋ ਗਈ।
ਹਾਂਜੀ ਹਾਂਜੀ,
ਲਓ ਜੀ, ਸੰਤਾਲੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਬੱਚਾ ਦੇ ਮਗਰ ਬੱਚਾ ਤੁਹਾਨੂੰ ਦਿਖਾਤਾ। ਅੱਗੇ ਆ ਗਈ ਯਾਰ ਸ਼ੇਰ, ਠੀਕ ਆ ਜੀ।
ਐਰ ਸ਼ਹਿਰ ਆ ਗਈ ਜੀ।
ਇਹ ਕਿਵੇਂ ਸਤਨਾਮ ਵੀਰ?
ਇਹ ਵੀਰ ਜੀ ਦੂਜਾ ਸੂਆ ਗਾਈ ਸੂਈ ਜੇ, ਸੂਈ ਨੂੰ ਕੋਈ ਮੰਨ ਲਓ ਭੈਣ ਭਰਾ ਵੱਲੋਂ ਉਹਨਾਂ ਦੇ ਕਹਿਣ ਮੁਤਾਬਕ ਹੋਏ ਬਾਈ ਤੇਈ ਦਿਨ, ਕੋਈ ਮਹੀਨਾ ਮੰਨ ਕੇ ਸੌਦਾ ਕਰ ਲੇ, ਕੋਈ ਪੈਂਤੀ ਦਿਨ ਮੰਨ ਕੇ ਸੌਦਾ ਕਰ ਲੇ।
ਅੱਛਾ,
ਦੁੱਧ ਵੱਛੀ ਕੋ ਆਪਾਂ ਸੋਲਾਂ ਕਿਲੋ ਚਵਾਵਾਂਗੇ।
ਵੀ ਮਹੀਨੇ ਕੁ ਦਾ ਕੋਈ ਮੰਨ ਲੈ।
ਹਾਂ ਹਾਂ, ਮਗਰ ਉਹ ਚੜਾਈ ਕਰ ਗਿਆ ਬੱਚਾ ਦੇ, ਨਹੀਂ ਫਿਰ ਤਾਂ ਵਿਖਾ ਹੀ ਹੋਇਆ ਹੁੰਦਾ ਵੇ।
ਮਗਰ ਕੀ ਇਹਦੇ? ਬੱਚਾ ਸੀਗਾ। ਠੀਕ ਆ। ਲਓ ਵੀ ਹੁਣ ਬਗੈਰ ਬੱਚੇ ਤੋਂ ਹੀ ਆਪਣੇ ਮੰਗੀ ਇੱਕੋ ਬੱਚਾ, ਮੈਂ ਕਿਹਾ ਵੀ ਹੈਗਾ ਵੀ ਐਕਸਪਾਇਰ ਹੋਇਆ।
ਆਹ ਉਹ ਨਹੀਂ, ਹੋਰ ਇੱਕ ਚੜਾਈ ਕਰ ਗਿਆ, ਠੰਡ ਦੇ ਬੱਚਿਆਂ ਦਾ ਪੰਗਾ।
ਠੀਕ ਆ। ਆ ਨਹੀਂ ਨਹੀਂ ਫਿਰ ਠੀਕ ਆ।
ਹਾਂ, ਉਹਨਾਂ ਦੇ ਕਹਿਣ ਮੁਤਾਬਕ ਬਾਈ ਤੇਈ ਦੇ ਹੋਏ, ਚਲੋ ਆਪਾਂ ਮਹੀਨਾ ਵੀ ਕੋਈ ਮੰਨ ਲਓ ਕੋਈ ਚੱਕਰ ਨਹੀਂ, ਦੋ ਚਾਹੁੰਦਾ ਕਿਹੜੀ ਧੋਖੜ ਹੋ ਗਈ ਆ।
ਮਹੀਨੇ ਕੁ ਦੀ ਸੂਈ ਆ ਜੀ। ਤੇ ਦੁੱਧ ਕਿੰਨਾ ਦੱਸਿਆ ਸੀ? ਤੇ ਇਸ ਵਕਤ ਕਿੰਨਾ ਦੱਸਿਆ ਦੁੱਧ?
ਸੋਲਾਂ ਕਿਲੋ ਵੀਰ ਜੀ ਕੰਡੇ ਤੇ ਚਾੜ ਦਾਂਗੇ, ਸੋਲਾਂ ਦਾ ਸਾਢੇ ਸੋਲਾਂ ਸਤਾਰਾਂ ਵੀ ਹੋ ਜਾਊਗਾ, ਸਾਢੇ ਪੰਦਰਾਂ ਨਹੀਂ ਹੁੰਦਾ।
ਪ੍ਰਤਾਪ ਐ ਨੂੰ ਕਰਕੇ ਡੱਕੀ ਮਾੜਾ ਜਾ ਐ ਨੂੰ। ਲਓ ਜੀ, ਸੋਲਾਂ ਕਿਲੋ ਦੋਸਤੋ ਇਸ ਵਕਤ ਦੁੱਧ ਐਰ ਸ਼ਹਿਰ ਦੇ ਵਿੱਚ ਇਹ ਵਹਿੜ ਆ ਜਾਂਦੀ ਆ। ਥਣ ਤੁਸੀਂ ਵੇਖੋ ਰੋਕ ਰੋਕ ਦਾ ਲੱਗਾ, ਠੀਕ ਆ ਜੀ।
ਖਾਣ ਵਾਲਾ ਚਵਾ ਵਾਲਾ ਜੀ,
ਇਹ
ਚਾਰ ਥਣ, ਚਾਰੇ ਥਣ ਜਿਹੜਾ
ਸੋਟਰਾਂ ਦੇ
ਡਰਦੀ ਆ ਪਰਾਂ
ਆ ਦੇਖੋ।
ਸੋਟਰਾਂ ਦੇ ਸੋਟਰਾਂ ਦੇ ਸੋਟਰਾਂ ਦੇ ਸੋਟਰਾਂ ਨਹੀਂ
ਜਾ ਪਰਾਂ ਜਾ, ਤੂੰ ਡਰਦੀ ਏ। ਨਹੀਂ ਜਗਦੀ ਪਰਾਂ ਜਾ।
ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ।
ਤਿਲਕਣੇ ਆ ਨਾ।
ਇਹ ਮੈਨੂੰ ਨਾ ਦੇਖ ਕੇ ਰੱਜੇ।
ਲੈ ਲੂ ਇਹਦੀ ਬਹੁਤੀ ਖਬਰਦਾਰੀ।
ਚੋਣ ਜਾਂਦੇ ਆ ਪੂਰੀ।
ਮੈਂ ਨਾ ਵੀਰ ਜੀ ਚੋਣ ਦਾ, ਜਦੋਂ ਤੁਹਾਨੂੰ ਚੋਣ ਦਾ ਲਾਂਭਾ ਆ ਜਾਊਗਾ ਨਾ, ਉਦੋਂ ਦੀ ਵੀਡੀਓ ਪਾਉਣੀ ਬੰਦ ਕਰ ਦੇਣੀ ਆ ਆਪਣੀ
ਹਾਂ
ਬਸ
ਬਸ।
ਬਸ ਠੀਕ ਆ ਜੀ,
ਜੇ ਕੋਈ ਤੁਹਾਨੂੰ ਆ ਗਿਆ ਵੀ ਚੋਣ ਮਾਰੀ ਘਲਤੀ ਆ।
ਠੀਕ ਆ ਜੀ। ਲਓ ਵੀ ਕਾਫੀ ਭੈਣ ਭਰਾਵਾਂ ਦਾ ਤਬਾਰ ਆਪਣੇ ਤੇ ਆ, ਠੀਕ ਆ ਜੀ, ਕਿਉਂਕਿ ਚੰਗੇ ਵੀਰਾਂ ਦੀ ਵੀਡੀਓ ਪਾਈ ਹੈ ਤੇ ਸਤਨਾਮ ਦੀ ਵੀ ਇੱਕੋ ਗੱਲ ਅਨਾਉਂਸ ਕਰਤੀ ਹੈ ਵੀ ਕੋਈ ਮਾੜ
ਹਾਂ ਇਹ ਦੇਖੋ,
ਮੈਂ ਮੈਂ ਸੰਧੂ ਸਾਹਿਬ ਭਾਈ ਦੋਵੇਂ ਭਰਾ ਬਹਿ ਜਾਂਦੇ ਆ।
ਨੀ ਮਾੜਾ ਨਿਕਲਿਆ ਚੋਣ ਤੋਂ, ਠੀਕ ਆ ਜੀ। ਆ ਲੈ
ਹਾਂ, ਇਹਨੂੰ ਨਹੀਂ ਕੋਈ ਪਰਵਾਹ ਹੈ।
ਲੈ ਵੀ ਖੁੱਲ ਗਿਆ ਮੋ ਢੱਕਣ ਹੈ ਮੋਗੇ ਦਾ,
ਹਾਂ
ਕੀ ਤੋਂ ਕੀ ਬਣਿਆ ਫਿਰਦਾ ਹੋਇਆ ਸੰਧੂ ਸਾਹਿਬ ਵੇਲਾ, ਇਹਨੂੰ ਕੋਈ ਨਿੰਦ ਵਿਚਾਰ ਹੀ ਨਹੀਂ, ਭਾਵੇਂ ਜਿਹੜੇ ਬੰਨੇ ਮਰਜ਼ੀ ਲੈ।
ਕੋਈ ਵਗਾ ਨਹੀਂ, ਕੋਈ ਢੰਗਾ ਨਹੀਂ, ਕੋਈ ਰੱਸੀ ਨਹੀਂ, ਕੋਈ ਨਿਆਣਾ
ਹੈਂ,
ਨਾ ਇਦਾਂ ਇਦਾਂ ਵੀਰ ਜੀ, ਇਦਾਂ ਹੀ।
ਨਹੀਂ, ਸਿਆਣਾ ਨਹੀਂ, ਬਹੁਤ ਵਧੀਆ।
ਹਾਂਜੀ,
ਤੇ ਇਹ ਸਤਨਾਮ ਕੀ ਰੇਟ ਕੀ ਪੜਤਾ ਇਹਦਾ?
ਬੱਚਾ ਲੈ ਵੀਰ ਜੀ ਵੱਛੀ ਸੀ ਪੰਜਾਹ ਹਜ਼ਾਰ ਰੁਪਏ ਦੀ, ਹੁਣ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਆ ਹਾਂ
ਛੋੜ ਬਰਦਾਸ਼ਤ ਸਾਲਾ ਕਰੇ। ਦੁੱਧ ਵੀਰ ਜੀ ਸੋਲਾਂ,
ਪੰਤਾਲੀ ਹਜ਼ਾਰ ਦੀ ਨਹੀਂ ਦੇਣੀ। ਜੇ ਤੇ ਅਸੀਂ ਮਾਸੀ ਭਣੇਵਾ ਕਰਨਾ ਹੁੰਦਾ ਫਿਰ ਭਾਵੇਂ ਵੇਚ ਮੰਗ ਲੈਂਦੇ ਸੱਠ ਹਜ਼ਾਰ ਰੁਪਇਆ, ਪਰ ਅਸੀਂ ਨੀ ਹੁਣ ਮੰਗਣਾ।
ਹਾਂ ਹਾਂ ਹਾਂ
ਪ੍ਰੀਤ ਜਿਹੜੀ ਹੈ ਨਾ ਛੇਤੀ ਨਹੀਂ ਸੰਧੂ ਸਾਹਿਬ ਮਿਲਦੀ।
ਹਾਂ
ਅਸੀਂ ਵੀ ਬੜਾ ਭੁਗਦੇ ਜਦੋਂ ਇਹ ਦਸ ਪਈ ਮਿੰਟੋ ਮਿੰਟ ਗਏ ਉੱਠਦੇ ਤੇ ਸਾਡੀਆਂ ਇਹ ਭੁੱਖਾਂ ਲਾਤੀਆਂ।
ਮਿੰਟੋ ਮਿੰਟੀ ਗਏ।
ਸੰਧੂ ਸਾਹਿਬ ਭੁੱਖ ਬੜੀ ਲੱਗੀ ਤੇ ਜਦੋਂ ਮੈਂ ਸ਼ੇਰ ਲੈ ਲਈ ਤੇ ਮੈਂ ਹੁਣ ਨਹੀਂ ਭੁੱਖ ਲੱਗਦੀ, ਹੁਣ ਤੇ ਭੁੱਖਾਂ ਲਾਤੀਆਂ ਨੇ।
ਹਾਂ ਆ
ਤੇ ਇਹ ਹੁਣ ਕਰਾਂਗਾ ਉਹ ਚਾਲੀ ਹਜ਼ਾਰ ਦੀ ਸਤਨਾਮ ਤੋਂ ਕਿ ਪੰਜ ਹਜ਼ਾਰ ਰੁਪਇਆ ਮੈਂ ਡੇਕ ਘੱਤਿਆ, ਕਸਰ ਨਹੀਂ ਹੁਣ ਕੋਈ ਵੀ ਛੱਡੀ।
ਚਾਲੀ ਹਜ਼ਾਰ ਦੀ ਲੈ, ਚਾਲੀ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ ਆ।
ਪੂਰੀ ਕੁਆਲਿਟੀ ਵੀਰ ਜੀ ਵੱਛੀ ਆ। ਦੁੱਧ ਇਹਨੇ ਕਰਨਾ ਨੀ ਨਾ, ਹਲੇ ਹੋਰ ਵੱਧ ਜਾਣੇ ਜੀ ਸੇਵਾ ਦੇ ਨਾਲ ਥੋੜਾ ਫਰਕ ਪਾ ਜੂ।
ਹਾਂ ਚਾਲੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹੂੰ
ਤੇ ਬਗੈਰ ਬੱਚੇ ਤੋਂ ਸਮਾਂ ਤੁਹਾਨੂੰ ਸਾਰਾ ਦੱਸ ਹੀ ਦਿੱਤਾ, ਸੂਆ ਦੱਸਤਾ, ਰੇਟ ਦੱਸਤਾ, ਪਹੁੰਚ ਹੋ ਜੂਗੀ ਸੌ ਕਿਲੋਮੀਟਰ ਦੇ ਵਿੱਚ।
ਹਾਂਜੀ, ਦੁੱਧ ਸੋਲਾਂ ਕਿਲੋ ਜਿੱਦਾਂ ਮਰਜ਼ੀ ਕੋਈ ਕੰਡਾ ਆਪਦਾ ਲੈ ਆਵੇ, ਲੀਟਰ ਲੈ ਆਵੇ, ਜਿੱਦਾਂ ਮਰਜ਼ੀ ਥੱਲੇ।
ਆ ਵੀ ਤਸੱਲੀ ਕਰੇ, ਆਪਦਾ ਹੱਕ ਆ ਕਿਸੇ ਦਾ ਤਸੱਲੀ ਕਰਨ।
ਹਾਂ ਹਾਂਜੀ ਹਾਂਜੀ,
ਅੱਗੇ ਸਤਨਾਮ ਆ ਬੱਚੀ ਕਿਵੇਂ ਆਪਣੇ ਕੋਲ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਤੇ ਇਹਦਾ ਬੱਚਾ ਚੜਾਈ ਕਰ ਗਿਆ ਜੀ ਹੁਣੇ ਹੀ ਹਲੇ।
ਹਾਂਜੀ ਠੀਕ ਹੈ ਜੀ। ਲਓ ਵੀ ਇਹ ਦੂਜਾ ਸੂਆ ਕਿੰਨੇ ਦਿਨ ਦਿਨਾਂ ਦੀ ਆ?
ਵੱਛੀ ਮਗਰ ਤੇ ਵੱਛੀ ਮਰ ਗਈ। ਬੱਚਾ ਹੈਗਾ ਇਹਦਾ ਪੰਦਰਾਂ ਸੌ ਵੀਹ ਦਿਨਾਂ ਦਾ, ਕਿਲੋ ਪੰਦਰਾਂ ਦਿਨਾਂ ਦਾ ਉਹਦਾ।
ਕੋਈ ਨਹੀਂ ਦਿਖਾ ਦਾਂਗੇ। ਬੱਚਾ ਦੋਸਤੋ ਐਕਸਪਾਇਰ ਹੋਇਆ, ਠੀਕ ਹੈ ਜੀ, ਥੋੜਾ ਦੂਰੋਂ ਤੁਹਾਨੂੰ।
ਹਾਂ, ਇਹਦਾ ਰਾਤੀ ਗਾਈਆਂ ਆਈਆਂ ਥੋੜੀਆਂ ਹਨੇਰੇ ਤੇ ਗੱਡੀ ਤੇ ਤਰਪਾਲ ਹੀ ਮਾਰੀ ਤੇ ਠੰਡ ਵੱਜਦੀ ਆਈ ਆ, ਇੱਕ ਇਹਨਾਂ ਦਾ ਗੱਭਣਾ ਸੀ ਤੇ ਇੱਕ ਇਹਦਾ ਮਜ਼ਾ ਬੱਚੇ ਨੂੰ ਠੰਡ।
ਅੱਛਾ ਅੱਛਾ ਅੱਛਾ, ਠੰਡ ਵੱਜ ਗਈ ਕਿਤੇ, ਨਾਲੇ ਥੋੜਾ ਗੜੇ ਗੜੇ ਗੁੜੇ ਵੀ ਪੈ ਗਏ ਰਾਤ, ਉਹਦੇ ਕਰਕੇ।
ਹਾਂ, ਤੇ ਦੁੱਧ ਇਹਦੇ ਕੋਲ ਹੋਊਗਾ ਕੋਈ ਗਿਆਰਾਂ ਸਾਢੇ ਗਿਆਰਾਂ ਕਿਲੋ ਜਾਂ ਜਾਂ ਚੋਣ ਵਾਲਾ ਚੀਜ਼ ਬੜੀ ਏਦਾਂ ਮਿਲ ਪਈ ਹੂੰ
ਗਿਆਰਾਂ ਸਾਢੇ ਗਿਆਰਾਂ ਕਿਲੋ। ਲਓ ਜੀ ਦੂਜਾ ਸੂਆ, ਦੂਜਾ ਸੂਆ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਬਾਕੀ ਵਜਨ ਵਟਾ ਤੁਸੀਂ ਵੇਖ ਸਕਦੇ, ਵਜਨ ਵੇਟ ਪੂਰਾ, ਸਟੇਟ ਪਟਾ ਤੇ ਚਾਰ ਥਾਣਾ। ਬਾਕੀ ਕਿਸੇ ਰਕਮ ਦੀ ਕੋਈ ਫੋੜ ਛਾਂਗ ਨਹੀਂ ਨਜ਼ਰ ਆਉਂਦੀ, ਠੀਕ ਆ ਜੀ। ਤੇ ਥਣ ਪੂਰਾ ਹੱਥੀ ਮੁੱਠੀ ਵਾਲਾ।
ਹਾਂਜੀ,
ਗਿਆਰਾਂ ਸਾਢੇ ਗਿਆਰਾਂ ਕਿਲੋ ਮੇਰਾ ਭਰਾ ਚੋਲੋ, ਇੱਥੇ ਆਣ ਕੇ ਚੋਲੋ, ਆਨਲਾਈਨ ਚਵਾ ਲਓ।
ਚੋਣ ਬਹੁਤ ਆਉਂਦੀ।
ਤੇ ਆਹ ਵੈੜ ਜੇ ਬੱਚਾ ਤੁਹਾਨੂੰ ਇੱਕ ਵਾਰੀ ਮੋਟੇ ਤੌਰ ਤੇ ਮੈਂ ਦੂਰੋਂ ਦਿਖਾ ਦਿੰਦਾ। ਆਹ ਦੇਖੋ ਜੀ, ਹਾਂਜੀ, ਬੱਚ- ਨਹੀਂ ਮਰਿਆ ਕਿ?
ਹਾਂਜੀ, ਮਰ ਗਿਆ ਉਦੋਂ ਚੁੱਕਣ ਡਿਆ ਕਿਹੜਾ ਕਰਦਾ
ਅੱਛਾ ਅੱਛਾ, ਵੈਸੇ ਮੈਂ ਕਿਹਾ ਕਿਤੇ ਉਹਨੇ ਖੜਾ ਹੀ ਉਹ ਤਰੀਕੇ ਨਾਲ ਕੀਤਾ।
ਉਹ ਕਰ ਗਿਆ ਸੰਧੂ ਸਾਹਿਬ ਮੇਰੇ।
ਸਾਰੇ ਮਰਿਆ ਹੋਣੇ, ਮਰਿਆ ਲੈ ਪੰਜ ਸੱਤ ਮਿੰਟ ਹੀ ਹੋਏ, ਠੰਡ ਲੱਗੀ ਮੇਰੇ ਨਾਲ।
ਅੱਛਾ ਅੱਛਾ, ਮੈਂ ਕਿਹਾ ਤੇ ਵੈਸੇ ਭਜਾਈ ਫਿਰਦਾ ਲੈ। ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਬੱਚੇ ਉਹ ਤਰੀਕੇ ਨਾਲ ਖੜਾ ਕੀਤਾ, ਮੈਂ ਕਿਹਾ ਕਿਤੇ ਜਿਉਂਦੇ ਨੂੰ ਕਹੀ ਜਾਂਦਾ ਮਰਿਆ।
ਚੁੱਕੇ ਵੱਖਰਾ ਚੁੱਕਿਆ ਏ।
ਆਹਾ ਆਹੋ। ਤੇ ਸਤਨਾਮ, ਇਹਦਾ ਮੁੱਲ
ਇਹ ਜਿੰਦਾ ਕਰਨ ਦੇ ਤਾਂ ਦੱਸ ਕੇ
ਮੁੱਲ ਵੀਰ ਕੀ ਕਰਦੇ ਆ?
ਮੁੱਲ ਵੀਰ ਜੀ ਉਤਾਂ ਤੇ ਇਹ ਵੀ ਚਾਲੀ ਪੰਤਾਲੀ ਦੀ ਆਪਾਂ ਵੇਚ ਰਹੇ ਹਾਂ।
ਹਾਂ, ਨਫਾ ਨਹੀਂ ਲੈਣਾ ਸਤਨਾਮ ਤੇ ਆਪਾਂ ਬੱਚਾ ਮਰ ਗਿਆ ਵੀ।
ਹਾਂ, ਪੈਂਤੀ ਹਜ਼ਾਰ ਦੀ ਦੇ ਦਾਂ।
ਹਾਂ
ਪੈਂਤੀ ਹਜ਼ਾਰ ਦੀ।
ਪੈਂਤੀ ਹਾਂ, ਉਹ ਤਰ੍ਹਾਂ ਚਾਲੀ ਪੰਤਾਲੀ ਹਜ਼ਾਰ ਦਾ ਮਾਲ ਆ।
ਹਾਂ, ਬਿਲਕੁਲ ਸਹੀ ਗੱਲ ਕਹੀ ਸੰਧੂ ਸਾਹਿਬ, ਹੁਣ ਪੈਂਤੀ ਹਜ਼ਾਰ ਦੀ ਦੇਵਾਂਗੇ, ਇਸ ਤਰ੍ਹਾਂ ਨਫਾ ਲੈਣਾ ਹੈ।
ਬਾਕੀ ਆ ਹਿਲਦੀ ਹੁਲਦੀ ਕੋਈ ਨਹੀਂ ਹੈ, ਠੰਡੀ ਆ।
ਠੀਕ ਆ, ਠੀਕ ਆ।
ਇਹ ਨੀ ਵੀ ਬੱਚਾ ਵਰਗੇ ਲੱਤਾਂ ਉਹ ਕੰਮ।
ਲਓ ਵੀ ਪੈਂਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ। ਬੱਚਾ ਤੁਹਾਨੂੰ ਦਿਖਾਤਾ, ਐਕਸਪਾਇਰ ਹੋ ਗਿਆ, ਠੀਕ ਹੈ ਜੀ। ਚਲੋ ਕੋਈ ਕਾਰਨ ਬਣ ਗਿਆ ਕੋਈ ਠੰਡ ਦਾ ਤੇ ਉਹ ਭਾਣਾ ਵਾ- ਵਰਤ ਗਿਆ ਜਿਹੜਾ ਕੁਛ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਵੈੜ ਦਿਖਾਤੀ ਆ, ਪੈਂਤੀ ਹਜ਼ਾਰ ਦੇ ਵਿੱਚ ਪਹੁੰਚ ਆ। ਸੋ ਇਹ ਅੱਜ ਮਾਲ ਇਹ ਪਸ਼ੂ ਆ, ਤੇ ਨਾਲ ਵੀਰ ਸਤਨਾਮ ਉਹਨਾਂ ਦੇ ਵਿੱਚੋਂ ਵੀ ਕੋਈ ਕਵਰ ਕਰਨੇ ਆ ਕਿ ਬਸ ਉਹ?
ਨਹੀਂ, ਉਹ ਵੱਖਰੀ ਕਰ ਦੇ ਵੀਰ ਜੀ ਫਿਰ।
ਠੀਕ ਹੈ ਜੀ।
ਤੇ ਬੱਕਰੀ ਕਰ
ਹਾਂਜੀ ਹਾਂਜੀ।
ਤੇ ਇੱਕ ਨੰਬਰ ਆਪਣੇ ਕਰ ਦਈਏ ਵੀਰ।
ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂ,
ਮੇਨ ਨਿਸ਼ਾਨੀ ਆਪਣੀ ਗ੍ਰੈਂਡ ਕੈਰੋਂ ਦੇ ਲਾਗੋਂ ਹੀ ਸੜਕ ਨਿਕਲਦੀ ਆਪਣੀ ਹਵੇਲੀ ਗਈ ਦੋ ਕਿਲੋਮੀਟਰ ਤੋਂ।
ਲੋਟ ਲੋ ਮੇਲਾ ਤਗੜੇ ਹੋ ਗਏ ਮਾਲ ਬਿਲਕੁਲ ਭਾਅ ਨਾਲ।
ਬਸ ਠੀਕ ਹੈ ਜੀ। ਆ ਲੁੱਟ ਲਓ ਮੇਲਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।